ਤੁਸੀਂ ਵੀ ਕੁਝ ਦੱਸੋ।
ਮੈਂ ਸਰ ਕੋਲ ਪਿਛਲੇ 6 ਮਹੀਨੇ ਤੋਂ ਖੇਡ ਰਿਹਾ ਤੇ ਸਰ ਨੇ ਮੈਨੂੰ ਮਤਲਬ ਇੱਕ ਕੋਚ ਬਣਾਉਣ ਦੀ ਬਹੁਤ ਵਧੀਆ ਮੈਨੂੰ ਓਪਰਚੁਨਿਟੀ ਦਿੱਤੀ ਹੈ ਤੇ ਸਰ ਨੇ ਮੇਰੀ ਫੀਸ ਪੇ ਕੀਤੀ।
Thank you.
Thank you.
Hello, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਹਰਵਿੰਦਰ ਸਿੰਘ ਹੈਗਾ। ਮੈਂ ਮਾਰਕ ਟੈਨਿਸ ਅਕੈਡਮੀ ਨਾਲ ਪਿਛਲੇ 3 ਸਾਲ ਤੋਂ ਜੁੜਿਆ ਹੋਇਆ ਤੇ ਮਾਰਕ ਟੈਨਿਸ ਅਕੈਡਮੀ ਜਿਹੜੀ ਹੈਗੀ ਆ, ਉਹ ਕਾਲਜ ਸਟੂਡੈਂਟ ਪ੍ਰੋਗਰਾਮ ਦੇ ਅੰਡਰ ਜਿਹੜੇ ਸਟੂਡੈਂਟਸ ਹੁੰਦੇ ਨੇਗੇ, ਉਹਨਾਂ ਨੂੰ ਐਜ਼ ਅ ਕੋਚ ਤਿਆਰ ਕਰਦੀ ਹੈਗੀ ਹੈ ਤੇ 3 ਤੋਂ 4 ਸਾਲ ਲੱਗਦੇ ਨੇਗੇ ਤੇ ਬਾਕੀ ਇਸ ਚੀਜ਼ ਦੇ ਬਾਰੇ ਬਰੀਫ ਤੁਹਾਨੂੰ
ਮਾਰਕ ਟੈਨਿਸ ਅਕੈਡਮੀ ਚੁੰਨੀ ਕਲਾਂ, ਜੋ ਕਿ ਇੱਕ ਕਾਲਜ ਸਟੂਡੈਂਟ ਪ੍ਰੋਗਰਾਮ ਰਨ ਕਰਦੀ ਹੈ, ਜਿਹਦੇ ਵਿੱਚ ਕਾਲਜ ਦੇ ਸਟੂਡੈਂਟਸ ਨੂੰ ਐਜ਼ ਏ ਕੋਚ ਵੱਲੋਂ ਤਿਆਰ ਕੀਤਾ ਜਾਂਦਾ ਹੈ। ਮਾਰਕ ਟੈਨਿਸ ਅਕੈਡਮੀ BA 1 ਦੇ ਵਿੱਚ ਪੜ੍ਹਦੇ ਵਿਦਿਆਰਥੀਆਂ ਨੂੰ, ਕਾਲਜ ਦੇ ਵਿਦਿਆਰਥੀਆਂ ਨੂੰ ਇਨਵਾਈਟ ਕਰਦੀ ਆ ਆਪਣੇ ਕੋਲੇ ਫ੍ਰੀ ਟੈਨਿਸ ਖੇਡਣ ਲਈ। ਮਾਰਕ ਟੈਨਿਸ ਅਕੈਡਮੀ ਉਹਨਾਂ ਨੂੰ ਫ੍ਰੀ ਟੈਨਿਸ ਦੀ ਕੋਚਿੰਗ ਦਿੰਦੀ ਹੈ ਉਹਨਾਂ ਨੂੰ ਕੋਚ ਬਣਾਉਣ ਲਈ ਔਰ ਉਹਨਾਂ ਨੂੰ ਜੋ ਵੀ ਸਰਟੀਫਿਕੇਸ਼ਨ ਜ਼ਰੂਰੀ ਚਾਹੀਦੀ ਹੁੰਦੀ ਆ, ਉਹਦਾ ਵੀ ਅਰੇਂਜਮੈਂਟ ਕਰਕੇ ਦਿੰਦੀ ਹੈ, ਉਹਦੇ ਲਈ ਵੀ ਤਿਆਰ ਕਰਦੀ ਹੈ ਮਾਰਕ ਟੈਨਿਸ ਅਕੈਡਮੀ। ਸਾਡੇ ਇਸ ਪ੍ਰੋਗਰਾਮ ਦੇ ਅੰਡਰ ਸਾਡੇ ਕੋਲੇ ਪਿਛਲੇ 6 ਮਹੀਨਿਆਂ ਤੋਂ ਸਰਦਾਰ ਪਰਮਜੋਤ ਸਿੰਘ ਕੰਮ ਕਰ ਰਹੇ ਨੇਗੇ, ਜੋ ਕਿ MBA ਦੇ ਸਟੂਡੈਂਟ ਨੇਗੇ ਪੰਜਾਬ ਕਾਲਜ ਚੁੰਨੀ ਕਲਾਂ ਦੇ ਵਿੱਚ। ਉਹਨਾਂ ਨੇ ਆਪਣਾ 6 ਮਹੀਨਿਆਂ ਦਾ ਟੈਨਿਓਰ ਪੂਰਾ ਕੀਤਾ ਹੈ ਡੇਲੀ 2 ਘੰਟੇ ਖੇਡ ਕੇ। ਅੱਜ ਮਾਰਕ ਟੈਨਿਸ ਅਕੈਡਮੀ ਉਹਨਾਂ ਨੂੰ ਇੱਕ ਮਾਰਕ ਟੈਨਿਸ ਅਕੈਡਮੀ ਚੁੰਨੀ ਕਲਾਂ ਵੱਲੋਂ ਅੱਜ ਬੜੀ ਖੁਸ਼ੀ ਦਾ ਮੌਕਾ ਹੈ ਬਈ ਸਾਹਿਬ ਸਿੰਘ, ਜੋ ਸਾਡੇ ਕੋਲੇ ਪਿਛਲੇ 6 ਮਹੀਨੇ ਤੋਂ ਟੈਨਿਸ ਸਿੱਖ ਸਿੱਖ ਰਹੇ ਨੇ ਔਰ ਇੱਕ ਕੋਚ ਬਣਨ ਦੇ ਰਸਤੇ ਤੇ ਬੜੇ ਵਧੀਆ ਤਰੀਕੇ ਨਾਲ ਜਾ ਰਹੇ ਆ। ਅੱਜ ਮਾਰਕ ਟੈਨਿਸ ਅਕੈਡਮੀ ਨੇ ਬੜੀ ਖੁਸ਼ੀ ਦੇ ਨਾਲ ਉਹਨਾਂ ਨੂੰ ਉਹਨਾਂ ਦੀ ਫੀਸ ਦਾ ਚੈੱਕ 16,000 ਰੁਪਏ ਦਾ ਉਹਨਾਂ ਨੂੰ ਦਿੰਦੇ ਹਨ ਔਰ ਉਹਨਾਂ ਦੀ ਵੈਲ ਵਿਸ਼ਿਜ਼ ਲਈ, ਫਿਊਚਰ ਦੇ ਲਈ ਦੁਆ ਕਰਦੇ ਹਨ। Thank you.
ਜੋ ਸਿੰਘ ਹੈ, ਮੈਂ ਮਾਰਕ ਟੈਨਿਸ ਅਕੈਡਮੀ ਵਿੱਚ ਐਜ਼ ਏ ਕੋਚ ਟ੍ਰੇਨਿੰਗ ਲੈ ਰਿਹਾ ਤੇ 6 ਮੰਥ ਮੈਂ ਕੰਪਲੀਟ ਕਰ ਲਏ ਨੇ ਤੇ ਮਾਰਕ ਟੈਨਿਸ ਅਕੈਡਮੀ ਨੇ ਮੈਨੂੰ ਪ੍ਰੋਮਿਸ ਕੀਤਾ ਸੀ 6 ਮੰਥ ਕੰਪਲੀਟ ਹੁੰਦੇ ਮੇਰੀ ਕਾਲਜ ਫੀਸ ਦਾ ਚੈੱਕ ਮੈਨੂੰ ਦੇਣਗੇ ਤੇ ਐਜ਼ ਅ ਪ੍ਰੋਮਿਸ ਮੈਨੂੰ ਉਹਨਾਂ ਨੇ 16,000 ਦਾ ਚੈੱਕ ਦੇ ਦਿੱਤਾ।
ਅੰਡਰ ਕਾਲਜ ਸਟੂਡੈਂਟ ਪ੍ਰੋਗਰਾਮ ਅੱਜ ਬੜੀ ਖੁਸ਼ੀ ਦਾ ਦਿਨ ਆ। ਅਸੀਂ ਪਰਮਜੋਤ ਸਿੰਘ, ਜੋ ਕਿ ਸਾਡੇ ਤੋਂ ਪਿਛਲੇ 6 ਮਹੀਨੇ ਤੋਂ ਟੈਨਿਸ ਕੋਚ ਦੀ ਟ੍ਰੇਨਿੰਗ ਲੈ ਰਹੇ ਨੇ, ਅੱਜ ਅਸੀਂ ਉਹਨਾਂ ਨੂੰ ਇੱਕ 16,000 ਦਾ ਚੈੱਕ ਉਹਨਾਂ ਦੀ ਫੀਸ ਦਾ ਦੇਣ ਜਾ ਰਹੇ ਹਾਂ। ਪਰਮਜੋਤ ਜੀ, ਆਓ ਜਰਾ।
ਮੇਰਾ ਨਾਮ ਪਰਮਜੋਤ ਸਿੰਘ ਹੈ।